ਲਓ ਜੀ ਮਿੱਤਰੋ, ਕੀ ਹਾਲ ਚਾਲ ਆ ਦੋਸਤੋ? ਠੀਕ ਹੋ? ਤੇ ਹੋਰ ਜਾਨਵਰ ਸੈੱਟ ਆ ਤੁਹਾਡੇ? ਲਓ ਜੀ ਮਿੱਤਰੋ, ਇੱਧਰ ਜਿਹੜੇ ਡੋਲੀ ਜਿਹੇ ਹੈਗੇ, ਆਪਾਂ ਇਹਨਾਂ ਕਬੂਤਰੀਆਂ ਨੂੰ ਰੱਖ ਤੇ ਦਾਣੇ। ਤੇ ਬਾਕੀ ਹੁਣ ਆਪਾਂ ਤਾਂ ਸੁਬਾਹ ਬੱਚੇ ਭਾਈ ਸੀਗੇ, ਜਾਲਾ ਜੂਲ ਚ ਪਾਏ ਸੀ ਛੋਟੇ, ਤੇ ਉਹਨਾਂ ਨੂੰ ਮੁੜ ਕੇ ਜਾ ਕੇ ਹੁਣ ਆਪਾਂ ਖੁੱਡੇ ਖੱਡੇ ਤਾੜਦੇ ਆ ਤੇ ਤੁਹਾਨੂੰ ਦਿਖਾਉਂਦੇ ਆ। ਇਹਨਾਂ ਨੂੰ ਮਾੜਾ ਥੱਲੇ ਵਿਚਾਰਿਆਂ ਨੂੰ ਦਾਣੇ ਪਾ ਦਈਏ ਤੇ ਪਾਣੀ ਰੱਖ ਦਈਏ। ਹੁਣ ਗਰਮੀ ਵੀ ਕਹਿੰਦੀ ਮੈਂ ਤੇਰਾ ਦੇਣਾ ਕਿ ਲੱਤ ਪੂਰੀ ਕਢਾ ਦੀ ਗਰਮੀ ਨੇ। ਚਲੋ ਇਹਨਾਂ ਰੱਖ ਦਈਏ ਲੰਡੇ ਨੂੰ, ਚੱਕੋ ਉਹਨੂੰ, ਪਾਣੀ ਭਰ ਲਈ। ਲਓ ਜੀ ਮਿੱਤਰੋ, ਇੱਕ ਸੱਚ ਆਪਣੀ ਮੌਂਟੀ ਵੀ ਗੰਦ ਬੜਾ ਪਿਆ ਵਾ, ਉਹ ਤਾਂ ਹੁਣ ਧਿਆਨ ਧਿਊਨ ਨਹੀਂ ਮਾਰਦਾ ਬਰਾਬਰ। ਤੇ ਆਪਾਂ ਕਰਾਂਗੇ ਸਫਾਈ ਤੇ ਦਿਖਾਵਾਂਗੇ ਤੁਹਾਨੂੰ ਇਹਦਾ ਵੀ। ਕੱਲ ਕਰਾਂਗੇ, ਕੱਲ ਨਾਲੇ ਬਲੌਗ ਬਣਾਵਾਂਗੇ, ਨਾਲੇ ਸਫਾਈ ਕਰਾਂਗੇ, ਦਿਖਾਵਾਂਗੇ। ਨਾਲੇ ਜਿਹੜੇ ਬੱਚੇ ਫੇਰ ਆਪਾਂ ਜਾਲ 'ਚ ਪਾਵਾਂਗੇ ਕੱਲ ਨੂੰ, ਤੇ ਜਿਹੜੇ ਦੋ ਆ ਡਾਉਣ ਵਾਲੇ ਉਹ ਡਾਵਾਂਗੇ। ਲਓ ਜੀ, ਹੁਣ ਵੀ ਇੱਕ ਛਤਰੀ ਤੇ ਖੁੱਲਾ ਬੈਠਾ, ਉਹ ਮੈਥੋਂ ਸੰਭਣਾ ਜਾਲ 'ਚ ਤਾੜਨ ਲੱਗੇ ਨਿਕਲ ਗਿਆ ਤੇ ਉਹ ਉੱਡਿਆ ਨਹੀਂ। ਚੱਲ ਛਤਰੀ ਤੇ ਬੈਠਾ ਨੂੰ ਜਾ ਕੇ ਆਪਾਂ ਤਾੜਦੇ ਆ, ਉੱਡ ਉੱਡੇ ਨਾ ਜਾਵੇ ਉਹ, ਕੀ ਪਤਾ ਉੱਡ ਹੀ ਗਿਆ ਹੋਵੇ। ਹੁਣ ਵੇਖਦੇ ਆ ਬਾਕੀ ਜਾ ਕੇ। ਇਹਨਾਂ ਨੂੰ ਪਾਣੀ ਪਾ ਦਈਏ। ਲਓ ਜੀ ਮਿੱਤਰੋ, ਲਓ ਜੀ, ਆਹ ਫਿਰ ਜ਼ਿਆਦਾ ਇਹ ਤੋਂ ਵੱਡੀ ਆ ਮੜੀ, ਇਹਨਾਂ ਰੱਖ ਦੇ ਕਬੂਤਰੀ ਵੀ ਇੱਧਰ ਜਾ ਰਹੀ ਹੈ, ਤਾਂ ਰੱਖੀ ਕਬੂਤਰੀ। ਚਲੋ ਵੀ ਮਿੱਤਰੋ, ਤਾਂ ਚੱਲੀਏ। ਚਲੋ ਜੀ, ਗਰਮੀ ਵੀ ਕਹਿੰਦੀ ਪੜਾਕਾ ਦੇਣਾ। ਮਿੱਤਰੋ, ਆ ਬੈਠਾ ਜਾਲ ਤੇ, ਉੱਡਿਆ ਨਹੀਂ ਤਾਂ ਮੇਰਾ ਸਾਲਾ ਸਿਆਣਾ। ਚੱਲ ਇਹਨਾਂ ਨੂੰ ਪਾਣੀ ਦੇ ਕੇ ਦੇ ਕੇ ਖੁੱਡੇ ਸੁੱਟਦੇ ਨੇ, ਸਾਰਾ ਨਹੀਂ ਕਰਦੇ। ਆਇਓ ਜੀ ਕੈਮਰਾਮੈਨ, ਕੋਲੇ ਆਇਆ ਮੜਾ। ਪਹਿਲਾਂ ਇਹਨੂੰ ਤਾੜਦੀ, ਉੱਡ ਨਾ ਜਾਵੇ, ਇੱਥੇ ਤਾੜਦੀ ਹਾਂ। ਲੋ, ਕਿੱਡਾ ਸਿਆਣਾ ਨਿਕਲਿਆ ਓਏ। ਇਹ ਤਾਂ ਮਾੜਾ ਨੀਵਾਂ ਹੀ ਕਰਨ ਦਿੱਤਾ ਨਾਲ ਹੀ। ਪਾਸੇ ਕੱਢੇ ਵੱਡੇ kabootar, ਚੱਕ ਲਓ, ਮਾੜੇ ਮਾੜੇ ਬੱਚੇ ਬੱਚੇ ਕੱਢੇ ਉੱਤੇ ਉੱਤੇ ਤਾਂ ਹੁੰਦੇ ਸਾਨੂੰ ਕੱਢਾਂਗੇ ਕਢਾਈ। ਆਇਓ ਕੈਮਰਾਮੈਨ।
ਹੁਣ ਤੈਨੂੰ ਖੁੱਡੇ ਵੀ ਕਰ ਦੇਣੇ ਆਪਾਂ, ਖੁੱਡੇ ਵੀ ਕਰ ਦਿਆ ਕਰਨੇ। ਕਿੰਨਾ ਕਿੰਨਾ ਦਈਏ? ਦੇ ਦਈਏ ਆਪਾਂ 10 10। ਲਓ ਜੀ, ਹੁਣ ਮੇਰਾ ਅਸਲਾ ਹੱਥਾਂ ਤੱਕ ਬੈਠਾ ਇਹ। ਫੇਰ ਆਪਾਂ ਇਹਨਾਂ ਨੂੰ ਹੱਥ 'ਚ ਜਾਲ 'ਚ ਪਾਵਾਂਗੇ ਇਹਨਾਂ ਨੂੰ, ਉਹ ਕੁਦਰਤ ਦੀ ਹਵਾ ਠੰਡੀ ਦਵਾਵਾਂਗੇ। ਤੂੰ ਤਾਂ ਚੱਲ। ਲਓ। ਲੈ ਆਪਾਂ ਪਾਣੀ ਦੇ ਦਈਏ ਸਾਰਿਆਂ ਨੂੰ, ਆਪਾਂ ਫੇਰ ਦਿਖਾਉਣੇ ਛੱਡਣ ਲੱਗੇ। ਤੇ ਮੇਰਾ ਸਾਲਾ ਛਲਾਂਗ ਨਾ ਮਾਰਦੀ। ਚੱਲ ਚੱਲ ਚੱਲ, ਮੈਨੂੰ ਲੱਗਦਾ ਆਰੇ ਟਿਕਾਣੇ ਤੇ ਜਾਊਗਾ ਇਹ, ਲੱਗਦਾ ਮੈਨੂੰ, ਲੱਗਦਾ ਭਾਲ ਜੀ ਚ। ਇਹ ਮਰੂ ਛਾਲ ਪੈਚਕੂ ਆ ਇਹ ਲੱਗਦਾ, ਇਹ ਪਛਾਣੀ ਆ। ਬੱਲੇ ਬੱਲੇ, ਮੂਰ ਨੇ ਤੋਰੇ ਜੀ। ਚਲੋ ਜੀ, ਓਕੇ ਮਿੱਤਰੋ, ਸਾਰਿਆਂ ਨੂੰ ਦੇ ਤਾ ਆਪਾਂ ਪਾਣੀ ਤੇ ਹੁਣ ਆਪਾਂ ਛੱਡ ਦਿੰਦੇ ਖੁੱਡੇ। ਪੈਚਕੂ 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 ਪੈਚਕੂ। ਲਓ ਮਿੱਤਰੋ, ਖਾਓ ਚੋਬਰੋ ਤੁਸੀਂ ਦਾਣੇ। ਲੈ ਵੀ ਆ ਦੋ ਰਹਿ ਗਏ, ਆ ਵੀ ਛੱਡ ਦਈਏ। ਉਧਰ ਸ਼ਾਖ ਖਾਏ ਕੱਢ ਕੇ ਇੱਧਰ ਵੀ ਛੱਡ ਦਈਏ ਖੁੱਡੇ, ਬਚਾ ਲਿਆ। ਲਓ ਜੀ। ਕਰ ਦਈਏ ਹੈਂ? ਚੱਲ। ਲਓ ਜੀ ਮਿੱਤਰੋ, ਇਹ ਸੀਗਾ ਆਪਣਾ ਅੱਜ ਦਾ ਵਲੌਗ। ਵੀਡੀਓ ਕਿੱਦਾਂ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਆਪਣਾ ਅੱਜ ਦਾ ਵਲੌਗ ਕਿਵੇਂ ਲੱਗਾ। ਕੱਲ੍ਹ ਨੂੰ ਆਪਾਂ ਤੁਹਾਨੂੰ ਦਿਖਾਵਾਂਗੇ ਮੋਂਟੀ ਸਫਾਈ ਕਰਦੇ ਵਲੌਗ ਦੀ, ਨਾਲੇ ਬੱਚੇ ਬੁੱਚੇ ਬਹਾਵਾਂਗੇ ਛਤਰੀਆਂ ਤੇ, ਤੇ ਆ ਵੀ ਉਡਾਵਾਂਗੇ ਕੱਲ੍ਹ ਨੂੰ। ਬਾਏ ਵੀ ਮਿੱਤਰੋ।